ਕੋਈ ਦੰਗਿਆਂ 'ਚ ਮਰਦਾ ਏ, ਕੋਈ ਪੰਗਿਆਂ 'ਚ ਮਰਦਾ ਏ। ਕੋਈ ਦੰਗਿਆਂ 'ਚ ਮਰਦਾ ਏ, ਕੋਈ ਪੰਗਿਆਂ 'ਚ ਮਰਦਾ ਏ। ਮਰਦਾ ਨਿਰਦੋਸ਼ ਹੀ ਜਦ ਸਿਰ ਝੂਠਾ ਇਲਜ਼ਾਮ ਹੁੰਦਾ ਏ। ਤੇਰੀ ਨਗਰੀ 'ਚ ਰੱਬਾ ਰੋਜ਼ ਕਤਲੇਆਮ ਹੁੰਦਾ ਏ। ਤੇਰੀ ਨਗਰੀ 'ਚ ਰੱਬਾ ਰੋਜ਼ ਕਤਲੇਆਮ ਹੁੰਦਾ ਏ। ਹਾਲੇ ਵੀ ਜਿਸਮ ਵੇਚਣ ਲਈ ਹੋ ਕੇ ਮਜਬੂਰ ਬੈਠੀ ਏ। ਹਾਲੇ ਵੀ ਜਿਸਮ ਵੇਚਣ ਲਈ ਹੋ ਕੇ ਮਜਬੂਰ ਬੈਠੀ ਏ। ਆਜ਼ਾਦੀ ਦੀ ਫਿਜ਼ਾ ਤੋਂ ਔਰਤ ਕੋਹਾਂ ਦੂਰ ਬੈਠੀ ਏ। ਕੰਮ ਕੁੜੀਆਂ ਨੂੰ ਮਾਰਨ ਦਾ ਹੁਣ ਤਾਂ ਸ਼ਰੇਆਮ ਹੁੰਦਾ ਏ। ਤੇਰੀ ਨਗਰੀ 'ਚ ਰੱਬਾ ਰੋਜ਼ ਕਤਲੇਆਮ ਹੁੰਦਾ ਏ। ਤੇਰੀ ਨਗਰੀ 'ਚ ਰੱਬਾ ਰੋਜ਼ ਕਤਲੇਆਮ ਹੁੰਦਾ ਏ।